ਹੰਝੂ ਗੈਸ ਦੇ ਗੋਲੇ ਇਹਨਾਂ ਵੱਲੋਂ ਦਾਗੇ ਗਏ, ਤੁਸੀਂ ਇਕੱਲੇ ਸੀਗੇ ਜਿਹੜੇ ਇੱਥੇ ਆ ਕੇ ਬੈਠੇ ਜੀ?
ਮੈਂ ਤਾਂ ਬੈਠਾ, ਮੈਂ ਤਾਂ ਅੱਖਾਂ ਵਿੱਚ ਮੈਂ ਨੀ ਦੇਖਿਆ ਕੌਣ ਗਿਆ ਕੌਣ ਆਇਆ ਜੀ, ਤੇ ਮੇਰਾ ਪਰਮਾਤਮਾ ਗੁਰੂ ਮੇਰੇ ਨਾਲ ਹੈ ਜੀ, ਮੈਂ ਤਾਂ ਇੱਥੇ ਬੈਠਿਆ ਬਸ।
ਪਰ ਇਹਨਾਂ ਦੇ ਐਕਸ਼ਨ ਨੂੰ ਕਿੱਦਾਂ ਦੇਖ ਰਹੇ ਹੋ? ਹਾਲੇ ਤੱਕ ਕੋਈ ਪ੍ਰੋਟੈਸਟਰ ਨਹੀਂ ਇੱਥੇ ਆਇਆ, ਸਿਰਫ ਮੀਡੀਆ ਕਰਮੀ ਇੱਥੇ ਮੌਜੂਦ ਨੇ।
ਹਾਂ ਜੀ ਹਾਂ, ਇਹਨਾਂ ਨੂੰ ਡਰ ਪੈ ਗਿਆ ਜੀ।
ਹੂੰ
ਹੈਂ, ਇਹ ਤਾਂ ਗੁਰੂ ਨੇ ਕਿਰਪਾ ਕਰਨੀ, ਹਵਾ 'ਚ ਉੱਡ ਜਾਣਾ ਜੀ ਹਵਾ 'ਚ, ਇਹ ਕੋਈ ਚੀਜ਼ ਨਹੀਂ ਹੈ।
ਹੂੰ
ਪਰ ਇਹ ਦੇਖੋ, ਇੱਥੇ ਤਾਂ ਹਾਲੇ ਕੋਈ ਕਿਸਾਨ ਆਏ ਵੀ ਨਹੀਂ ਹੈ, ਜੇ ਪਹਿਲੇ ਇੰਨਾ ਉਹ ਕਰ ਰਹੇ ਹੈ, ਇਹਨਾਂ ਨੂੰ ਕਿੰਨਾ ਡਰ ਹੈ।
ਜੀ। ਹੂੰ ਹੂੰ
ਹਾਲੇ ਤਾਂ ਕਿਸਾਨ ਇਕੱਠਾ ਹੋ ਕੇ ਜੇ ਆ ਗਿਆ, ਇਹ ਤਾਂ ਕੁਝ ਵੀ ਚੀਜ਼ ਨਹੀਂ ਜੀ।
ਠੀਕ ਹੈ। ਸੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਹਾਲੇ ਤਾਂ ਕਿਸਾਨ ਆਇਆ ਨਹੀਂ ਤੇ ਇਹ ਹਾਲ ਹੈ ਕਿ Haryana ਪੁਲਿਸ ਵੱਲੋਂ ਜਿਹੜੇ ਨੇ ਗੋਲੇ ਦਾਗੇ ਗਏ।
ਹਾਂ ਜੀ ਹਾਂ।
Haryana ਪੁਲਿਸ ਵੱਲੋਂ ਜਿਹੜਾ ਇੱਥੇ ਪਾਣੀ ਦੀਆਂ ਬਾਛੜਾਂ ਤੁਸੀਂ ਦੇਖ ਸਕਦੇ ਹੋ ਕਿ ਜ਼ੋਰ ਜਿਹੜਾ ਕਿਤੇ ਨਾ ਕਿਤੇ ਦਿਖਾਉਣ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਕੁਝ ਸਮਾਂ ਪਹਿਲਾਂ ਇੱਥੇ ਹੰਝੂ ਗੈਸ ਦੇ ਗੋਲੇ ਵੀ ਦਾਗੇ ਗਏ ਤੇ ਹੰਝੂ ਗੈਸ ਦੇ ਗੋਲਿਆਂ ਨੂੰ ਜਦੋਂ ਇੱਥੇ ਦਾਗਿਆ ਗਿਆ, ਸਿਰਫ ਇੱਥੇ ਮੀਡੀਆ ਕਰਮੀ ਹੀ ਮੌਜੂਦ ਸੀਗੇ, ਕੋਈ ਵੀ ਜਿਹੜਾ ਹਾਲੇ ਤੱਕ ਕਿਸਾਨ ਜਿਹੜਾ ਇੱਥੇ ਨਹੀਂ ਪੁੱਜਿਆ ਸੀਗਾ, ਪਰ ਫਿਰ ਵੀ ਜਿਹੜੇ ਗੋਲੇ ਨੇ ਉਹ ਇੱਥੇ ਦਾਗੇ ਗਏ। Haryana ਪੁਲਿਸ ਵੱਲੋਂ ਗੋਲੇ ਇੱਥੇ ਦਾਗੇ ਗਏ ਤੇ ਇੱਥੇ ਜਿਹੜੇ ਮੀਡੀਆ ਕਰਮੀ ਖੜੇ ਸੀ ਉਹਨਾਂ ਨੂੰ ਵੀ ਤਿੱਤਰ ਬਿੱਤਰ ਕਰਨ ਦੀ ਕੋਸ਼ਿਸ਼ ਇੱਥੇ ਕੀਤੀ ਗਈ ਸੀ। ਉਧਰ ਤੁਹਾਨੂੰ ਦੂਸਰੀਆਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਘੱਗਰ ਦਾ ਪਾਸਾ ਜਿਹੜਾ ਹੈਗਾ, ਜਿਹੜਾ ਘੱਗਰ ਵਾਲਾ ਪਾਸਾ ਹੈਗਾ, ਉਸ ਦੇ ਵਿੱਚ ਜਿਹੜਾ ਹੈ ਉਸ ਨੂੰ ਵੀ ਰੋਕਿਆ ਜਾ ਚੁੱਕਿਆ ਹੋਇਆ। ਇੱਧਰ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗੇ ਕਿ ਇੱਧਰ ਜਿਹੜਾ ਘੱਗਰ ਦੇ ਪੁਲ ਵੱਲ ਦਾ ਰਸਤਾ ਹੈਗਾ, ਇੱਧਰ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਬਲਾਕ ਜਿਹੜੇ ਨੇ ਉਹ ਇੱਥੇ ਲਗਾ ਦਿੱਤੇ ਗਏ ਤਾਂ ਕਿ ਪੈਦਲ ਕੋਈ ਵੀ ਜਿਹੜਾ ਇੱਥੇ ਨਾ ਜਾ ਸਕੇ। ਔਰ ਉਸ ਤੋਂ ਬਾਅਦ ਇੱਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਹੈ ਰੈਪਿਡ ਐਕਸ਼ਨ ਫੋਰਸ ਜਿਹੜੀ ਹੈ ਉੱਥੇ ਤੈਨਾਤ ਕੀਤੀ ਗਈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਜਿਹੜੀ ਫੋਰਸ ਹੈ ਫਿਲਹਾਲ ਫਾਲ ਬੈਕ ਹੋ ਗਈ ਹੈ।